ਹਾਂਜੀ, ਅੱਜ ਜਿਹੜੀ ਆਪਾਂ ਮੋਟਰ ਕੱਢਣ ਲਈ ਪਹੁੰਚੇ ਹਾਂ ਜੀ, ਜ਼ਿਲ੍ਹਾ ਨਵਾਂਸ਼ਹਿਰ ਦੇ ਨੇੜੇ ਪਿੰਡ ਅਲਾਚੌਰ, ਜੋ ਕਿ ਨਵਾਂਸ਼ਹਿਰ ਤੋਂ ਕੋਈ ਪੰਜ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਆ। ਨਾਲ ਹੀ ਪਿੰਡ ਆ ਜੀ ਇੱਕ ਜੋ ਜ਼ਿਆਦਾ ਲੋਕ ਕਹਿੰਦੇ ਬਲਾਚੌਰ, ਉਹ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਜਿੱਥੇ ਆਪਾਂ ਸੱਤ ਇੰਚੀ ਬੋਰ ਦੇ ਵਿੱਚ ਤਿੰਨ ਇੰਚੀ ਡਿਲੀਵਰੀ ਦੇ ਨਾਲ ਸਮਰਸੀਬਲ ਮੋਟਰ ਡਿੱਗੀ। ਢਾਈ ਸੌ ਫੁੱਟ ਡੂੰਘਾ ਬੋਰ ਹੈ ਜੀ। ਤੇ ਇਹ ਮੋਟਰ ਦੇ ਬਾਰੇ ਦੇਵਾਂਗੇ ਸਾਰੀ ਜਾਣਕਾਰੀ। ਪਹਿਲਾਂ ਪਾਉਣੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗੀ ਸੀ, ਜੋ ਕਿ ਗਲੇ ਹੋਏ ਪੈਪ ਸਨ, ਬਿਲਕੁਲ ਪੈਪ ਗਲ ਕੇ ਟੁੱਟ ਗਿਆ ਬੈਂਡ ਦੇ ਉੱਪਰੋਂ ਹੀ। ਤੇ ਮੋਟਰ ਗੁਰਦੁਆਰਾ ਸਾਹਿਬ ਦੀ ਹੈ ਜੀ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੀ। ਤੇ ਬਾਕੀ ਇਹ ਮੋਟਰ ਆਪਾਂ ਟੁੱਟੀ ਹੋਈ ਬੋਰ ਦੇ ਵਿੱਚੋਂ ਡਿੱਗੀ ਕੱਢਤੀ, ਬਾਅਦ ਦੇ ਵਿੱਚ ਆਪਾਂ ਸਾਰੇ ਪੈਪ ਕੱਢ ਕੇ ਮੋਟਰ ਵੀ ਬਾਹਰ ਕੱਢ ਦਿੱਤੀ ਹੈ ਜੀ। ਤੇ ਇਹਦੇ ਬਾਰੇ ਜਾਣਕਾਰੀ ਸਾਰੀ ਆਪਾਂ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਮਹਾਂਪੁਰਸ਼, ਜੋ ਕਿ ਜੋ ਹੁਣ ਸਥਾਨ ਤੇ ਹਾਜ਼ਰੀਆਂ ਭਰ ਰਹੇ ਨੇ, ਉਹ ਆਪਾਂ ਨੂੰ ਜਾਣਕਾਰੀ ਸਾਰੀ ਦੇਣਗੇ ਜੀ ਵੀ ਕਿਹੜੇ ਮਹਾਂਪੁਰਸ਼ਾਂ ਦਾ ਇਹ ਸਥਾਨ ਆ। ਤੇ ਆਪਾਂ ਬਾਬਾ ਜੀ ਉਹਨਾਂ ਦੇ ਵਿਚਾਰ ਸੁਣਾਂਗੇ। ਤੇ ਆਪਣੇ ਵੱਲੋਂ ਕੀਤਾ ਕੰਮ ਤੁਹਾਨੂੰ ਵਧੀਆ ਲੱਗਦਾ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਕਿਸੇ ਦੀ ਮੋਟਰ ਬੋਰ ਦੇ ਵਿੱਚ ਡਿੱਗਦੀ ਆ ਜਾਂ ਕੋਈ ਵੀ ਬੋਰ ਦੇ ਵਿੱਚ ਮੋਟਰ ਫਸਦੀ ਹੈ ਜੀ, ਵੱਡੀ ਹੋਵੇ ਨਿੱਕੀ ਹੋਵੇ ਮੋਟਰ, ਕਿਤੇ ਵੀ ਪੰਜਾਬ ਦੇ ਵਿੱਚ, ਤੇ ਆਪਾਂ ਹਰ ਥਾਂ ਆਪਾਂ ਪਹੁੰਚ ਕੇ ਬੋਰ ਸਮੱਸਿਆ ਦਾ ਹੱਲ ਕਰਦੇ ਹਾਂ ਜੀ। ਤੇ ਬਾਕੀ ਚਲੋ ਆਪਾਂ ਗੁਰਦੁਆਰਾ ਦੇ ਮਹਾਂਪੁਰਸ਼ ਜੋ ਉੱਥੇ ਸਥਾਨ ਦੀ ਸੇਵਾ ਨਿਭਾ ਰਹੇ ਆ, ਤੇ ਉਹਨਾਂ ਨਾਲ ਬਚਨ ਸਾਂਝੇ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਈ ਜੀ ਬੋਲਦੇ ਗੁਰਦੁਆਰਾ ਅਕਾਲ ਬੁੰਗਾ, ਪਿੰਡ ਅਲਾਚੌਰ, ਸੰਤ ਬਾਬਾ ਖੇਮ ਸਿੰਘ ਜੀ ਮਹਾਂਪੁਰਖਾਂ ਦਾ ਸਥਾਨ ਆ। ਇਹਨੂੰ ਸੰਤਾਂ ਦੀ ਕੁਟੀਆ ਦੇ ਨਾਂ ਵੀ ਨਾਲ ਜਾਣਿਆ ਜਾਂਦਾ। ਇਹ ਅਲਾਚੌਰ ਪਿੰਡ ਨਵੇਂ ਸ਼ਹਿਰ ਤੋਂ ਗੜ੍ਹਸ਼ੰਕਰ ਵਾਲੇ ਰੋਡ ਦੇ ਉੱਤੇ ਚਾਰ ਕਿਲੋਮੀਟਰ ਤੇ ਆ। ਤੇ ਕਈ ਬਾਈਆਂ ਨੂੰ ਭੁਲੇਖਾ ਲੱਗ ਜਾਂਦਾ ਵੀਰਾਂ ਨੂੰ, ਇਹ ਉਹ ਬਲਾਚੌਰੀ ਜਾ ਖੜਦੇ ਆ। ਜਿਹੜਾ ਇਹ ਨਵੇਂ ਸ਼ਹਿਰ ਤੋਂ ਗੜ੍ਹਸ਼ੰਕਰ ਵਾਲੇ ਰੋਡ ਤੇ ਅਲਾਚੌਰ ਚਾਰ ਕਿਲੋਮੀਟਰ ਤੇ, ਜੇ ਆਪਾਂ ਜਾਣਾ ਬਲਾਚੌਰ ਨੂੰ ਫਿਰ ਨਵੇਂ ਸ਼ਹਿਰ ਤੋਂ ਚੰਡੀਗੜ੍ਹ ਵਾਲੇ ਰੋਡ ਤੇ ਵੀਹ ਕਿਲੋਮੀਟਰ ਤੇ ਫਿਰ ਬਲਾਚੌਰਾਂ ਦਾ। ਇੱਕ ਨੰਦਾਚੌਰ ਪਿੰਡ ਆ, ਉਹ ਬੰਗਿਆਂ ਤੋਂ ਮੁਕੰਦਪੁਰ ਵਾਲੇ ਰੋਡ ਤੇ ਆ। ਇੱਕ ਨੰਦਾਚੌਰ ਆ, ਨੰਦਾਚੌਰ ਹੈਗਾ ਜਿਹੜਾ ਗੁਣਾਚੌਰ, ਇਹ ਬੰਗਿਆਂ ਤੋਂ ਮੁਕੰਦਪੁਰ ਰੋਡ ਤੇ, ਤੇ ਨੰਦਾਚੌਰ ਹੈਗਾ ਇੱਧਰ ਹੁਸ਼ਿਆਰਪੁਰ ਬੁੱਲੋਵਾਲ ਰੋਡ ਦੇ ਲਾਗੇ ਉੱਧਰ ਆ। ਇਸ ਕਰਕੇ ਅਸੀਂ ਤਾਂ ਦੱਸਦੇ, ਕਈਆਂ ਨੂੰ ਬਾਈ ਭੁਲੇਖਾ ਲੱਗ ਜਾਂਦਾ ਤੇ ਇਹ ਅਲਾਚੌਰ ਆ, ਨਵੇਂ ਸ਼ਹਿਰ ਦੇ ਨੇੜੇ ਆ ਬਿਲਕੁਲ। ਇਹ ਸਾਡੀ ਮੋਟਰ ਡਿੱਗੀ ਸੀ ਵਿੱਚ, ਪਹਿਲਾਂ ਹੋਰ ਵੀ ਟਰਾਈਆਂ ਕੀਤੀਆਂ, ਗੁਰਤੇਜ ਸਿੰਘ ਹੁਣੀ, ਭਾਈ ਬੂਟਾ ਸਿੰਘ ਜੀ ਹੁੰਦੇ ਸੀ ਇੱਥੇ, ਉਹ ਸੇਵਾ ਬਹੁਤ ਕੀਤੀ ਉਹਨਾਂ ਨੇ। ਤੇ ਇਹ ਉਹਨਾਂ ਦੇ ਭਜੰਗੀਏ ਮੋਟਰਾਂ ਦਾ ਹੀ ਕੰਮ ਕਰਦੇ ਨੇ। ਸਾਨੂੰ ਪਹਿਲਾਂ ਹੀ ਦੱਸਿਆ ਸੀ, ਕਹਿੰਦੇ ਬਾਬਾ ਜੀ ਵੀ ਇੱਦਾਂ ਨਹੀਂ ਨਿਕਲਣੀ ਇਹ ਸਾਥੋਂ ਨਹੀਂ, ਵੀ ਇਹ ਤਾਂ ਉਹ ਪੱਕਾ ਜੁਗਾੜ ਉਹਨਾਂ ਦਾ ਹੀ ਹੁੰਦਾ ਤੇ ਉਹੀ ਕੱਢਣਗੇ। ਫਿਰ ਕੋਈ ਹੋਰ ਦੱਸਿਆ ਸੀ ਉਹ ਬੰਦੇ ਨੇ ਵੀ ਕਿ ਇਹ ਬੰਦਾ ਕੱਢ ਦੂਗਾ, ਪਰ ਉਹ ਤੋਂ ਗੱਲ ਨਹੀਂ ਬਣੀ। ਇਹ ਬਾਈ ਜੀ ਹੁਣੀ, ਬਾਈ ਜਸਵੀਰ ਸਿੰਘ ਜੀ, ਉੱਦਾਂ ਨਿੱਕ ਨਾਮ ਜੱਸੀ ਬਾਈ ਕਰਕੇ ਜਾਣਦੇ ਆ। ਪਿੰਡ ਇਹਨਾਂ ਦਾ ਭਿੰਡਰਾਂ, ਭਿੰਡਰ ਕਲਾਂ, ਮੋਗਾ ਜ਼ਿਲ੍ਹਾ, ਜਿੱਥੇ ਸੰਤ ਬਾਬਾ ਖਜ਼ਾਨ ਸਿੰਘ ਜੀ ਮਹਾਂਪੁਰਖ, ਉਹਨਾਂ ਦੇ ਤੇ ਅੱਗੇ ਸੰਤ ਬਾਬਾ ਸੁੰਦਰ ਸਿੰਘ ਜੀ, ਸੰਤ ਬਾਬਾ ਇੰਦਰ ਸਿੰਘ ਜੀ ਮਹਾਂਪੁਰਖ, ਜਿੱਥੇ ਹੁਣ ਸੰਤ ਗਿਆਨੀ ਮੋਹਨ ਸਿੰਘ ਜੀ ਮਹਾਂਪੁਰਖਾਂ ਨੇ ਸਰੀਰ ਪਿੱਛੇ ਥੋੜੇ ਸਾਲਾਂ 'ਚ ਤਿਆਗਿਆ, ਮਹਾਨ ਵਿਦਵਾਨ ਵਿਰਾਗ ਤਿਆਗ ਦੀ ਮੂਰਤ ਹੋਏ। ਉਹ ਅਸਥਾਨ ਦੇ ਨੇੜੇ ਇਹਨਾਂ ਦੇ ਪਹਿਲਾਂ ਵੀ ਉੱਥੇ ਸੇਵਾ ਕਰਨ ਵਾਲੇ ਬਜ਼ੁਰਗ ਵੀ, ਇਹਨਾਂ ਦੇ ਸਾਰੇ ਪਰਿਵਾਰ ਇਹਨਾਂ ਦੀ ਸੇਵਾ ਕਰਦੇ, ਬਾਈ ਦਵਿੰਦਰ ਸਿੰਘ ਜੀ, ਇਹਨਾਂ ਦਾ ਪਿੰਡ ਵੀ ਭਿੰਡਰਾਈਆਂ। ਇਹਨਾਂ ਨੇ ਆ ਕੇ ਇਹ ਮੋਟਰ ਸਾਡੀ ਕੱਢੀ ਆ ਤੇ ਇਹਨਾਂ ਦਾ ਧੰਨਵਾਦ ਕਰਦੇ ਆ। ਅਠਾਰਾਂ ਸੌ ਬਵੰਜਾ ਮੋਟਰਾਂ ਅੱਜ ਤੱਕ ਇਹ ਪਹਿਲਾਂ ਕੱਢ ਚੁੱਕੇ, ਅਠਾਰਾਂ ਸੌ ਤਰਵੰਜਵੀਂ ਮੋਟਰ ਗੁਰਦੁਆਰਾ ਅਕਾਲ ਬੰਗਾਲਾ ਚੌਰ ਸੰਤਾਂ ਦੀ ਕੁਟੀਆ ਤੇ ਕੱਢੀ ਆ। ਇਹਨਾਂ ਦਾ ਬਾਈਆਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਇਹਨਾਂ ਨੂੰ ਕਿਰਪਾ ਕਰਨ, ਤਰੱਕੀਆਂ ਬਖਸ਼ਣ ਤੇ ਬਲ ਉਦਮ ਬਖਸ਼ਿਸ਼ ਕਰਨ, ਤੰਦਰੁਸਤੀ ਬਖਸ਼ਣ। ਤੰਦਰੁਸਤੀ ਨਾਲੋਂ ਵੱਡੀ ਕਿਹੜੀ ਦਾਤ ਆ। ਤੇ ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਨੇ ਆ ਸੜੇ ਗਲੇ ਪੈਪ ਸਾਰੇ ਕੱਢ ਕੇ ਮੋਟਰ ਬਾਹਰ ਕੱਢਤੀ ਤੇ ਧੰਨਵਾਦ। ਹੁਣ ਕੋਈ ਸ਼ਬਦ ਹੈ ਨਹੀਂ ਇਹਨਾਂ ਨੂੰ ਕੀ ਕਹੀਏ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੇ ਮੇਰੇ ਵੀਰ ਭਰਾ ਨੇ ਕਿਸੇ ਨੇ ਹੋਰ ਨੇ ਮੋਟਰ ਕਢਾਣੀ ਕਰਨੀ ਹੋਵੇ, ਐਵੇਂ ਟੱਕਰਾਂ ਮਾਰਨ ਦੀ ਲੋੜ ਨਹੀਂ। ਇਸ ਕਰਕੇ ਪਹਿਲੀ ਸਿਰੇ ਵਾਲੇ ਟੰਬੇ ਨੂੰ ਹੱਥ ਪਾਉਣ ਵੀ ਇਹਨਾਂ ਦਾ ਨੰਬਰ ਵਗੈਰਾ, ਇਹਨਾਂ ਦੀਆਂ ਵੀਡੀਓ ਵਗੈਰਾ ਇਹ ਸਾਰੀਆਂ YouTube ਦੇ ਉੱਪਰ ਪਾਸੇ ਆਸੇ ਜੱਸੀ ਇਲੈਕਟ੍ਰੀਕਲ ਭਿੰਡਰ ਕਲਾਂ ਨਾਂ ਦੇ ਉੱਤੇ ਸਾਰਾ ਕੁਝ ਪਿਆ ਹੋਇਆ, ਉੱਥੋਂ ਦੇਖ ਸਕਦੇ ਆ ਤੇ ਕਿਤੋਂ ਵੀ ਨੰਬਰ ਲੈ ਕੇ ਸੰਪਰਕ ਕਰਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਪੂਰੇ ਪੰਜਾਬ 'ਚ ਕਿਤੇ ਵੀ ਦੋ ਸੌ ਕਿਲੋਮੀਟਰ ਤੱਕ ਵੀ ਕੋਈ ਮੋਟਰ ਹੋਵੇ, ਜਿਹੜੇ ਵੀ ਹੱਥ ਖੜੇ ਕਰਕੇ ਕੋਈ ਚਲੇ ਆ ਗਿਆ ਵੀ ਨਹੀਂ ਨਿਕਲਦੀ, ਉਹ ਵੀ ਇਹ ਬਾਈ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੱਢਣਗੇ, ਮਹਾਰਾਜ ਇਹਨਾਂ ਤੋਂ ਕਢਾ ਦੇਣਗੇ। ਧੰਨਵਾਦ ਜੀ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਕਰ।